ਸਸਿਕਾ ਜੀ ਕੱਲ ਜਿਹੜਾ ਮਾਲ ਵਿਭਾਗ ਦੇ ਚੱਲ ਰਹੇ ਸੁਧਾਰਾਂ ਤੇ ਚੱਲਦਿਆਂ ਕੱਲ ਤਹਿਸੀਲਦਾਰ ਤੇ ਨਵੇਂ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਗਏ ਜਿਹਦੇ ਵਿੱਚ 56 ਤਹਿਸੀਲਦਾਰ ਸਹਿਬਾਨ 166 ਨਵੇਂ ਤਹਿਸੀਲਦਾਰ ਸਹਿਬਾਨ ਨਾਲ ਤਬਾਦਲੇ ਕੀਤੇ ਗਏ ਮੇਰੇ ਤੇ ਅੰਦਰ ਵਿੱਚ ਹੈ ਕਿ ਕਈ ਅਧਿਕਾਰੀਆਂ ਨੇ ਆਪਣੀ ਡਿਊਟੀ ਜਿਹੜੀ ਹੈ ਉਹ ਡਿਊਅਲ ਨਹੀਂ ਕੀਤੀ ਸੋ ਇਹਨਾਂ ਸਾਰੇ ਅਧਿਕਾਰੀਆਂ ਨੂੰ ਤੁਰੰਤ ਦਫਤਰੀ ਉੱਤੇ ਹਾਜ਼ਰ ਹੋਣ ਦੇ ਨਿਰਦੇਸ਼ ਦਿੱਤੇ ਗਏ ਮੈਂ ਖੁਦ ਵੀ ਕੱਲ ਦਸਤਾਵੇਜ਼ ਆਖੀ ਟੈਕਿੰਗ ਕਰਨੀ ਹੈ ਕਿ ਜਿਹੜੇ ਅਧਿਕਾਰੀ ਸਹਿਬਾਂ ਲੈਫਟੀਨੈਂਟ ਸਰਦਾਰ ਬਾਕੀ ਸਰਦਾਰ ਆਪਣੀ ਡਿਊਟੀ ਤੇ ਨਹੀਂ ਪਹੁੰਚੇ ਉਹਨਾਂ ਤੇ ਅਸੀਂ ਕਾਰਵਾਈ ਕਰਾਂਗੇ ਕਿਉਂਕਿ ਅਸੀਂ ਇਹ ਲੋਕਾਂ ਨੂੰ ਪਾਰਕ ਅਸੀਂ ਪਲੀਸਵਾਵਾਂ ਦੇਣ ਦੇ ਵਚਨਬੱਧ ਤੇ ਪਿਛਤਾ ਚਾਹ ਦਾ ਖਾਤਮਾ ਤਾਂ ਲਈ ਇਹ ਸਾਰੇ ਉਪਰਾਲੇ ਕੀਤੇ ਜਾ ਰਹੇ ਸੋ ਸਾਰੇ ਤਸੀਹਦਾਰ ਸਹਿਬਾਂ ਲੈਫਟੀਨੈਂਟ ਸਰਦਾਰਾਂ ਅੱਗੇ ਕਲਪ ਦੇ ਗੜੀਆਂ ਹੋਈਆਂ ਉਹਨਾਂ ਨੂੰ ਇਹ ਹੀ ਬੇਨਤੀ ਹੈ ਕਿ ਆਪਣੇ ਆਪਣੇ ਡਿਊਟੀਆਂ ਅੱਜ ਹੀ ਜੁਆਇਨ ਕਰਨ। ਤੋਂ ਸੁਵੇਲ ਤੋਂ ਇਲਾਵਾ ਦੀ ਚੈਕਿੰਗ ਸ਼ੁਰੂ ਕਰਾਂਗੇ ਮੈਂ ਐਫਸੀਆਰ ਅੰਗਾਰ ਬਰਮਾ ਜੀ ਵੀ ਈ ਜਗ੍ਹਾ ਚੈਕਿੰਗ ਕਰਨ ਲਈ ਮੈਂ ਖੁਦ ਆਪ ਜਾਵਾਂਗਾ। ਸੋ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਚੈਕਿੰਗ ਕਰ ਸਕਦੇ ਆ। ਜੋ ਜਿਹੜੇ ਅਫਸਰ ਬੋਕਤੇ ਤੇ ਨਹੀਂ ਪਾਈਗੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਇਹਨਾਂ ਚੋ ਹੋਪ ਤੁਹਾਨੂੰ ਜਿਵੇਂ ਪਹਿਲਾਂ ਇਹਨਾਂ ਨੇ ਸਾਰੇ ਪ੍ਰੈਸ ਕੀਤਾ ਸੀ 27 ਕੇਜੀ ਸੀ। ਅਗਰ ਕੋਈ ਕਾਰਵਾਈ ਨਹੀਂ ਕਰਦਾ ਕੋਈ ਜੁਆਇਨ ਨਹੀਂ ਕਰਦਾ ਉਹ ਸਖਤ ਸਖਤ ਕਾਰਵਾਈ ਐਕਸ਼ਨ ਕੀ ਇਧਰ ਵੀ ਜੇ ਚਾਰਸ਼ੀਟ ਕਰਾਂਗੇ ਸਸਪੈਂਡ ਕਰਾਂਗੇ ਜੇ ਜਿਆਦਾ ਹੀ ਇਹਨਾਂ ਨੇ ਕੋਈ ਲੋਕਾਂ ਨੂੰ ਸਹੂਲਤਾਂ ਦੇਣ ਤੋਂ ਇਨਕਾਰ ਕੀਤਾ ਤੇ ਸਸਪੈਂਡ ਵੀ ਹੋ ਸਕਦੇ ਕਿਉਂਕਿ ਜਦੋਂ ਅਸੀਂ ਪਾਰਦਰਸ਼ੀ ਤਰੀਕੇ ਨਾਲ ਲੋਕਾਂ ਨੂੰ ਸੁਆਵਾਂ ਦੇਣੀਆਂ ਤੇ ਜੇ ਉੱਥੇ ਪੂਰੇ ਨਹੀਂ ਉਤਰਗੇ ਕਿ ਜਿਾਸੀ ਪੰਜਾਬ ਸਰਕਾਰ ਜਿਹੜੀ ਐ ਸਰਕਾਰ ਕੋਲ ਸਿਮਾਂਹ ਦੀ ਸਰਕਾਰ ਆ ਮਾਣ ਵਾਲੀ ਪਾਰਟੀ ਸਰਕਾਰ ਲੋਕਾਂ ਨੂੰ ਇਮਾਨਦਾਰ ਇਮਾਨਦਾਰੀ ਨਾਲ ਪਾਰਦਰਸ਼ੀ ਤਰੀਕੇ ਨਾਲ ਸਾਰੀਆਂ ਸੁਆਵਾਂ ਪ੍ਰਿਸ਼ਟਾਚਾਰ ਮੁਕਤ ਸਵਾਮ ਦੇਲ ਦੀ ਬਚਨਵਾਦ ਹੈ ਤੇ ਜੇ ਇਸ ਤਰ੍ਹਾਂ ਨਹੀਂ ਕਰ ਲਗੇ ਤੇ ਕਿਵੇਂ ਪ੍ਰਿਸ਼ਟਾਚਾਰ ਦਾ ਖਤਰਾ ਹੋਵੇਗਾ ਸੋ ਉਹਨਾਂ ਨੂੰ ਇਮਾਨਦਾਰੀ ਨਾਲ ਆਪਣੀ ਡਿਊਟੀ ਤੇ ਜੁਆਇਨ ਕਰਨਾ ਪਵੇਗਾ ਸੋ ਇਮਾਨਦਾਰੀ ਨਾਲ ਹੀ ਲੋਕਾਂ ਦੀ ਸੇਵਾ ਕਰਨੀ ਪਵੇਗੀ ਤੇ ਜਿਨ੍ਹਾਂ ਦੇ ਉਸ ਦਿਮਾਗ ਦੇ ਵਿੱਚ ਹੋਵੇ ਕਿ ਮੈਂ ਸਾਡੇ ਬੈਂਕ ਦੀ ਬਦਲੀ ਇਥੋਂ ਚੇਂਜ ਕਰਵਾ ਲਾਂਗਾ ਮੈਂ ਇਸ ਤਰ੍ਹਾਂ ਕਰ ਲਾਂਗਾ ਮੈਂ ਜੁਆਇਨ ਜੁਆਇਨ ਚਾਰ ਤਿੰਨ ਰੁੱਕ ਕੇ ਚੱਲ ਜਾਗਾ ਜਾਂ ਮੈਂ ਛੁੱਟੀ ਦਾ ਸਹਾਰਾ ਲੈ ਕੇ ਮੈਂ ਛੁੱਟੀ ਭਰ ਲਾਂਗਾ ਸੋ ਉਹਨਾਂ ਲਈ ਇਹ ਸਖਤ ਕਾਰਨ ਹੈ ਇਸਰ ਹੁਣੇ ਤੱਕ ਕੋਈ ਇਨਫੋਰਮੇਸ਼ਨ ਤੁਹਾਡੇ ਕੋਲ ਕਿ ਕਿਹੜੇ ਤਹਿਸੀਲਾਂ ਦੇ ਵਿੱਚ ਜਿਹੜੀ ਸਾਰੇ ਡੀਸੀ ਸਰਬਾਨਾਂ ਨੂੰ ਹੋਪ ਦਿੱਤੇਗੇ ਐਫਸੀ ਸਾਡੀ ਮੀਟਿੰਗ ਚੱਲੀ ਹੈ ਸਾਡੇ ਤੱਕ ਜਿਹੜੇ ਉਹਨਾਂ ਨੇ ਕਹਿ ਦਿੱਤਾ ਕਿ ਸਾਰਿਆਂ ਨੂੰ ਫੋਕਸ ਜਿਹੜੀ ਕੱਲ ਹੀ ਕਹਿਤਾ ਸੀ ਜੀ ਡਿਵਾਈਨਿੰਗ ਨਾਲ ਨਾਲ ਆਪਣੇ ਆਪਣੇ ਸ਼ੀਟ ਤੇ ਜੁਆਇਨ ਕਰੋ ਪਰ ਜਿਹੜੇ ਜੁਆਇਨ ਨਹੀਂ ਹੋਏ ਸੋ ਉਹਨਾਂ ਤੇ ਮੈਂ ਆਪਕਲ ਚੈੱਕ ਕਰਕੇ ਉਹਨਾਂ ਨੂੰ ਕਰ ਲਵਾਂ ਸਰ ਇਹ ਸਾਡੇ ਵਿੱਚ ਰੇਡ ਤੋਂ ਹੋਣਗੇ ਜੀ ਕਿ ਸਰਗੁਦਾ ਹੈ ਸ਼ਾਇਦ ਜੇ ਪੂਰੇ ਪੰਜਾਬ ਕਿਤੇ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਜਾ ਕੇ ਤੁਹਾਨੂੰ ਮਿਲ ਜੇ ਪੰਨ ਲੁਧਿਆਣਾ ਲਈ ਪੂਰੇ ਪੰਜਾਬ ਚ ਲੁਧਿਆਣਾ ਜੰੰਦਰ ਅਮਰਸਰ ਕੋਰਕਾ ਬਠਿੰਡਾ ਕਿਤੇ ਵੀ ਮਹਾਂਲੀ ਖਰੜ ਨਾਜਰੀ ਹਰ ਜਗ੍ਹਾ ਤੇ ਜਲੀ ਚੈੱਕ ਹੋ ਸਕਦੀ ਹੈ ਈਸੀ ਲੈਵਲ ਤੋਂ ਵੀ ਹੋਈਗੀ ਚੈਕਿੰਗ ਜਿਵੇਂ ਰਾਗ ਬਰਮਾ ਜੀ ਆਖੀਆ ਆਪਣੇ ਆਪ ਦੇਖੋ ਨਰਾਗ ਬਰਮਾ ਜੀ ਅੱਛੀਆ ਨੇ ਸਾਡੇ ਉਹ ਵੀ ਕਰ ਲੀਏ ਮੈਂ ਵੀ ਕਰਾਂਗਾ ਈਸੀ ਸਰਵਾਨਾ ਨੇ ਹੁਕਮ ਦਿੱਤੇ ਗਏ ਆ ਉਹਨਾਂ ਨੂੰ ਕਿਹਾ ਗਿਆ ਕਿ ਸਾਰੀ ਰਿਪੋਰਟ ਦਿਓ ਕਿ ਜਿਹੜੇ ਨਹੀਂ ਆਪਣੇ ਰੂਪੀ ਜੁਆਇਨ ਕਰ ਰਹੇ ਉਹ ਬੇਸ਼ੱਕ ਬਾਦ ਕੱਲ ਸਵੇਰੇ ਸਵੇਕਾ ਕੇ ਸੰਬੋਧਨ ਕਰਨਗੇ ਜੋ ਜਿਹੜੇ ਨਹੀਂ ਕੋਕਨ ਸਾਨੂੰ ਮਿਲਣਗੇ ਕੋਈ ਸਮੱਸਿਆ ਨਹੀਂ ਸਰ ਪਬਲਿਕ ਕੱਢ ਕੇ ਆਉਣਾ ਹੋਵੇ ਉਹਦੇ ਨਹੀਂ ਦੇਖੋ ਅਸੀਂ ਪਹਿਲੇ ਦਿਨ ਤੋਂ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰਾਂ ਪਹਿਲੇ ਦਿਨ ਤੋਂ ਹੀ ਸਾਡੇ ਪਾਰਟੀ ਸੁਪਰੀਮਰੀ ਦੇ ਤੇਜ਼ੀ ਬਾਦ ਨੇ ਜਦੋਂ ਅਸੀਂ 2022 ਦੇ ਵਿੱਚ ਕਰ ਕਰ ਲੋਕਾਂ ਕੋਲ ਜਾਂਦੇ ਸੀ ਲੋਕਾਂ ਨੇ ਤੋਂ ਰੈਂਟ ਕਰਦੇ ਸੀ ਇੱਕ ਮੌਕਾ ਕਿਤੇ ਜਵਾਲੋ ਜੋ ਅਸੀਂ ਜਿਹੜਾ ਭ੍ਰਿਸ਼ਟਾਚਾਰ ਦਾ ਖਾਤਮਾ ਕਰਾਂਗੇ ਅਸੀਂ ਨਸਾਮੁਖ ਪੰਜਾਬ ਕਰਾਂਗੇ ਅਸੀਂ ਸਕੂਲਾਂ ਦੇ ਸਰਕਾਰੀ ਹਸਪਤਾਲਾਂ ਤੇ ਸਰਕਾਰੀ ਸਕੂਲਾਂ ਦੇ ਸੁਧਾਰ ਲਿਆਵਾਂਗੇ ਹਰ ਜਿਹੜੀ ਅਸੀਂ ਦਿੱਤੀ ਗਰੰਟੀ ਤੇ ਕੰਮ ਚੱਲਦੇ ਆ ਮਸਾ ਉਹ ਤੇ ਅਸੀਂ ਦੇਖਿਆ ਇਹ ਬਹੁਤ ਵੱਡੀ ਕਾਰਗੁਜ਼ਾਰੀ ਹੈ ਜੁੱਧਨੇ ਸੰਗੁੱਲ ਚੱਲਦੇ ਆ ਸੋ ਇਸੇ ਤਰ੍ਹਾਂ ਹੀ ਜਿਹੜੇ ਵੀ ਤਹਿਸੀਲਾਂ ਦੇ ਵਿੱਚ ਰਿਸ਼ਤਾਚਾਰ ਦਾ ਖਾਤਮਾ ਕਰਨ ਵਾਸਤੇ ਜਿਹੜੇ ਤਹਿਸੀਲਾਂ ਦੇ ਵਿੱਚ ਰਿਸ਼ਤਾਚਾਰੀ ਕਰਤੇ ਵਿਸਵਤ ਲੰਦੇ ਫੜੇ ਗਏ ਉਹ ਕਿਛੇ ਜਾਂ ਟੋਕਣ ਨੂੰ ਕੰਨ ਕਰਤੇ ਭਾਵੇਂ ਉਹ ਨਾ ਸੁਸਪੰਡਿੰਗ ਹੀ ਪਾ ਗਿਆ ਸੋ ਨਿਊਜ਼ਲਸ ਦੀਆਂ ਕਾਰਵਾਈ ਚੱਲ ਰਹੀਆਂ ਜਿਹਨਾਂ ਦੇ ਜਿਹੜਾ ਨੇ ਇਸ ਵਕਤ ਲਈ ਤੇ ਆਉਣ ਵਾਲੇ ਟਾਈਮ ਤੋਂ ਵੀ ਜਿਹੜੀ ਇਸੇ ਤਰ੍ਹਾਂ ਹੀ ਕਾਰ ਹੋਈਆਂ ਕਿਉਂਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਇਮਾਨਦਾਰ ਸਰਕਾਰ ਚਾਹੀਦੀ ਹੈ ਰੋਕਣ ਦੀ ਹੈ ਤੇ ਅਸੀਂ ਇਮਾਨਦਾਰੀ ਦੇ ਪਾਰਦਰਸ਼ੀ ਤਰੀਕੇ ਨਾਲ ਲੋਕਾਂ ਦਾ ਹਰ ਕੰਮ ਹੈ ਤਸੀਲਾਂ ਦੇ ਵਿੱਚ ਪਟਵਾਰੀ ਕੰਮ ਕਰ ਉਹ ਤੁਹਾਡੇ ਚੈਨਲ ਦੇ ਇਹਨਾਂ ਵੀ ਪਟਵਾਰੀ ਕੰਮ ਉਹ ਤਸੀਲਦਾਰ ਸੇਬਾ ਨਵਕਸ਼ਿੰਦਰ ਸਾਹਿਬਾ ਡੀਰ ਸੇਬਾ ਇਹ ਲੋਕਾਂ ਲਈ ਸੁਰਦਾ ਲਈ ਜਿਹੜ ਨੇ ਆਪਣੀਆਂ ਡਿਊਟੀਆਂ ਆਪ ਜੁਆਇਨ ਕੀਤੇ ਨੇ ਲੋਕਾਂ ਦੇ ਅੱਗੇ ਸ਼ੁਰੂ ਕਰਾਂਗੇ ਸੋ ਜਿਹੜਾ ਨੂੰ ਇਮਾਨਦਾਰੀ ਨਾਲ ਜਿਹੜੀ ਆਮਾਦੀ ਪਾਰਟੀ ਸਰਕਾਰ ਸ਼ੁਰੂ ਕਰਨੀ ਹੋਵੇ ਸੋ ਇਹਨਾਂ ਨੂੰ ਗ੍ਰੀਨ ਟੀਵੀ ਅਤੇ ਜਿਤਨਾ ਵੀ ਹੈ ਕਿ ਆਪਣੀ ਡਿਊਟੀ ਪੂਰੀ ਇਮਾਨਦਾਰੀ ਨਾਲ ਕਰੇ ਤੇ ਤੁਹਾਡੇ ਵੱਲੋਂ ਸਰਕਾਰ 'ਚ ਇਮਾਨਦਾਰੀ ਤੁਹਾਡੇ ਵੱਲੋਂ ਕਿਉਂਕਿ ਬਹੁਤ ਸਾਰੀਆਂ ਸਿਫਾਰਸ਼ਾਂ ਤੁਹਾਨੂੰ ਵੀ ਆਣਗੀਆਂ ਕਿਉਂਕਿ ਇਹ ਬਹੁਤ ਇੱਕ ਕਹਿੰਦੇ ਨਾ ਰਿਵਾਇਤ ਹੈਗੀ ਹੈ ਕਿ ਮੰਤਰੀ ਦਾ ਕੋਈ ਨੇੜਲਾ ਜਾਂ ਮੰਤਰੀ ਦੀ ਜਾਣ ਪਛਾਣ ਵਾਲਾ ਤਾਂ ਬਦਲੀ ਲਿਖਵਾ ਦੇ ਦੇਖੋ ਸਭ ਤੋਂ ਵੱਧ ਨੇੜਤਾ ਤੇਹੀ ਹੁੰਦੀ ਹੈ ਕਿ ਜਿਸ ਹਲਕੇ ਦਾ ਮંત્રી ਖੁਦ ਸੇਵਾਦਾਰ ਹੁੰਦਾ ਨਹੀਂ ਮੈਂਦਾ ਹੁੰਦਾ ਉਸ ਹਲਕੇ ਦੇ ਵਿੱਚ ਜਿਹੜੀ ਤਸੀਲ ਹੁੰਦੀ ਜਾਂ ਸਬ ਤਸੀਲ ਹੁੰਦੀ ਹੈ ਉਸ ਤੋਂ ਦੇ ਸਬ ਤਸੀਲਦਾਰ ਨੂੰ ਬਾਰ ਬਾਰ ਉੱਥੇ ਲੰਗਵਾ ਸਕਦਾ ਸੋ ਮੇਰੇ ਹਲਕੇ ਸਾਂਨੇ ਵਾਲ ਪਿੰਡਾ ਕੂ ਪਿੰਡਾ ਮੈਂ ਲੁਧਿਆਣੇ ਦਾ ਤੇ ਮੈਂ ਕਿਸੇ ਵੀ ਤਸੀਲਦਾਰ ਦੀ ਖੁਦ ਵੀ ਆਪਣੀ ਸਪਾਰਸ ਨਹੀਂ ਕੀਤੀ ਜਾਂ ਉਹਨੂੰ ਨਹੀਂ ਰੱਖਿਆ ਗਿਆ ਸਾਰੇ ਤਸੀਲਦਾਰ ਸੇਵਾ ਜਿੱਥੇ-ਜਿੱਥੇ ਵੀ ਲੋੜਨ ਲੋੜ ਸਮਝੀ ਜਿੱਥੇ ਲੋਕਾਂ ਦੀ ਸੇਵਾ ਵਧੀਆ ਨਿਭਾ ਸਕਦੇ ਉਹਨਾਂ ਨੂੰ ਉੱਥੇ ਲਗਾਇਆ ਗਿਆ ਦੋਨੋਂ 100 ਕਿਲੋਮੀਟਰ ਕੋ 150 ਕਿਲੋਮੀਟਰ ਕੋ ਜਿਹੜੇ ਇੱਥੇ ਲੁਧਿਆਣੇ ਆਏਗੇ ਲੁਧਿਆਣੇ ਵਾਲੇ ਠੰਡੇ ਕੇ ਜਲੰਧਰ ਕੇ ਮੁਕਸਰ ਕੇ ਸੋ ਸਾਰਿਆਂ ਨੂੰ ਅਲੱਗ-ਅਲੱਗ ਜਗ੍ਹਾ ਡਿਊਟੀ ਮਿਲੀ ਹੈ ਸੋ ਸਾਰੇ ਇਮਾਨਦਾਰੀ ਨਾਲ ਡਿਊਟੀ ਕਰ ਰਹੇ ਆ ਬਹੁਤ ਸਾਰੇ ਤਸੀਲਦਾਰ ਸਹਿਬਾਨ ਨਵੇਂ ਤਸੀਲਦਾਰ ਸਰਦਾਰ ਸਹਿਰਾਨ ਹੁਣ ਇਮਾਨਦਾਰੀ ਨਾਲ ਡਿਊਟੀ ਕਰ ਰਹੇ ਆ ਸੋ ਪਟਵਾਰੀ ਕਾਨੂੰਗੋ ਸਰਬਾਨਾਂ ਨੂੰ ਵੀ ਇਹੀ ਚੇਤਾਵਨੀ ਹੈ ਕਿ ਆਪਣੀ ਡਿਊਟੀ ਇਮਾਨਦਾਰੀ ਨਾਲ ਕਰੋ ਲੋਕਾਂ ਨੂੰ ਪਰੇਸ਼ਾਨ ਨਾ ਕਰੋ ਜੇ ਪਛਾਣੀ ਕਰ ਦੇਗੇ ਲੋਕਾਂ ਪਟਵਾਰੀ ਆਪਣੇ ਆਪਣੇ ਸਹਾਰੇ ਲੱਗੇ ਆ ਜੀ ਉਹ ਇਸੇ ਤਰ੍ਹਾਂ ਆਪਣੇ ਡਿਊਟੀ ਨੂੰ ਇਮਾਨਦਾਰੀ ਨਾਲ ਨਹੀਂ ਕਰਨਗੇ ਸੋ ਉਹਨਾਂ ਨੂੰ ਵੀ ਦੂਰ ਦੂਰ ਜਗ੍ਹਾ ਉਹਨਾਂ ਦੀ ਡਿਊਟੀ ਲਗਾਈ ਜਾਵੇਗੀ ਤੇ ਉਹਨਾਂ ਤੇ ਵੀ ਸਖਤ ਜਿਹੜੀਆਂ ਕਾਰਵਾਈ ਹੋਵੇਗੀ ਆਖਰ ਉਹਨਾਂ ਤੇ ਵੀ ਰੱਖੀ ਜਾ ਰਹੀ ਹੈ ਕਿਹੜੇ ਪਟਵਾਰੀ ਸਹਿਬਾਨ ਕਰੀ ਉਸ ਇਮਾਨਦਾਰੀ ਆਪਣੀ ਡਿਊਟੀ ਇਮਾਨਦਾਰੀ ਨਾਲ ਨਹੀਂ ਨਵਾ ਰਹੇ ਉਹਨਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਹੋਣੀ ਹੈ ਸ਼ੁਰੂਆਤ ਤੋਂ ਸਰ ਦੇਖ ਦੇਖ ਆਮ ਆਦੀ ਪਾਰਟੀ ਵੱਲੋਂ ਜਿਦੋਂ ਵੀ ਐਕਸ਼ਨ ਦਿੱਤਾ ਗਿਆ ਰੱਦ ਪਟਵਾਰੀ ਗਿਆ ਸੀ ਤਾਂ ਹੜਤਾ ਹਟੇ ਚੱਲ ਜਾਂਦੇ ਖਾਮਿਆਜਾ ਆਮ ਲੋਕਾਂ ਨੂੰ ਉਤਰਾ ਰੰਗ ਇਸ ਲਈ ਸਰਕਾਰ ਪਿਆਰ ਹੈ ਕਿਉਂਕਿ ਐਕਸ਼ਨ ਮੋੜ ਤੇ ਹਾਂ ਸਸਤ ਨਹੀਂ ਦੇਖੋ ਜਿਹੜੇ ਪਿੱਛੇ ਕਿਸੇ ਦਾ ਭ੍ਰਿਸ਼ਟਾਚਾਰ ਕੀਤਾ ਉਹਦੇ ਦੇ ਲਈ ਉਹਨਾਂ ਨੇ ਕਰਨਾ ਦਿੱਤਾ ਸੀ ਕਿ ਉਹ ਜਿਹੜੇ ਜਿਹੜੇ ਮੈਂਬਰ ਸੀ ਲੈਕਸੀਡਰ ਸੀ ਦਾ ਉਸ ਕਰਨੇ ਦੇ ਵਿੱਚ ਸੀ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੋ ਇਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਜੇ ਇਮਾਨਦਾਰੀ ਨਾ ਕਰੋਗੇ ਸਰਕਾਰ ਤੁਹਾਡੇ ਨਾਲ ਹੈ ਜਦੋਂ ਤੁਸੀਂ ਕਿਸੇ ਭ੍ਰਿਸ਼ਟਾਚਾਰ ਬੰਦੇ ਦੇ ਲਈ ਕਰਨਾ ਲਾਓਗੇ ਜੋ ਜਿਹੜਾ ਵੀ ਉਹਦੇ ਵਿੱਚ ਕਰਨਾ ਦੀ ਕੋਸ਼ਿਸ਼ ਕਰੇਗਾ ਉਹ ਸਸਪੈਂਡ ਕਰਾਂਗੇ ਜਿਹੜਾ ਵੀ ਕਰੇਗਾ ਸਰ ਨਿੱਕੇ ਨਿੱਕੇ ਕੰਮ ਕਰਾਉਣ ਵਾਸਤੇ ਪਟਵਾਰੀ ਕੋਲ ਨਹੀਂ ਪਟਵਾਰੀ ਉੱਤੇ ਨਹੀਂ ਮਿਲ ਰਹੇ ਨਾ ਉਹਨਾਂ ਬਾਰੇ ਜਿਹੜੇ ਪਬਲਿਕ ਨੂੰ ਕੀ ਮੈਸੇਜ ਦੇਣਾ ਹੈ ਦੇਖੋ ਪਬਲਿਕ ਨੂੰ ਇਹ ਹੀ ਬੇਨਤੀ ਹੈ ਕਿ ਸਰਕਾਰ ਵੱਲੋਂ ਨੰਬਰ ਜਾਰੀ ਕੀਤੇ ਹੋਏ ਹੈ ਸਰਕਾਰ ਵੱਲੋਂ ਸਾਡੇ ਐਮਐਲਏ ਸਹਿਬਾਨ ਬਲਾਕ ਪ੍ਰਧਾਨ ਸਹਿਬਾਨ ਹਰ ਵਰਕਰ ਪਾਰਟੀ ਦਾ ਜਿਹੜਾ ਪੂਰੀ ਇਮਾਨਦਾਰੀ ਨਾਲ ਸੁਰਵਲਵਾ ਰਿਹਾ ਸੋ ਜਦੋਂ ਵੀ ਤੁਹਾਨੂੰ ਕੋਈ ਪ੍ਰੇਸ਼ਾਨੀ ਹੁੰਦੀ ਹੈ ਸਾਡੇ ਬਲਾਕ ਪ੍ਰਧਾਨ ਸਹਿਬਾਨਾਂ ਨੂੰ ਮੈਨੂੰ ਫਿਰ ਦੱਸੋ ਮੈਂ ਆਪਣੇ ਦਫ਼ਤਰ ਡੂ ਅਫਸਰ ਸਾਹਮਣੇ ਆਲ ਦੇ ਵਿੱਚ ਮੇਰਾ ਕੰਮੀਰ ਮੇਰਾ ਅਫੀਸਰ ਕੋਠੀ ਚ ਦਫ਼ਤਰ ਮੈਂ ਹਾਂ ਸੋ ਤਕਰੀਬਨ ਲੋਕਾਂ ਦੇ ਵਿੱਚ ਰਹੀ ਹੈ ਜਦੋਂ ਵੀ ਕੋਈ ਕਾਲ ਆਉਂਦੀ ਹੈ ਮੈਸੇਜ ਫੋਨ ਚੱਕੀ ਦਾ ਜੇ ਕਿ ਬਿਜੀ ਹੋ ਜੀਦਾ ਹੁਣ ਮੈਸੇਜ ਫੋਨ ਆ ਰਿਹਾ ਮੈਸੇਜ ਆ ਰਿਹਾ ਮੈਸੇਜ ਪੜਨੀ ਦੀ ਹੈ ਫਿਰ ਬੈਕ ਕਾਲ ਕਰਨੀ ਦੀ ਹੈ ਸੋ ਜਰੂਰ ਕੋਈ ਪ੍ਰੋਬਲਮ ਆਵੇ ਜਰੂਰ ਮੇਰਾ ਨੰਬਰ ਜਲ ਤੱਕ ਹੈ ਪੂਰੇ ਪੰਜਾਬ ਦੇ ਵਿੱਚ ਹੈ 8827690000 ਸਾਡੇ ਮੁੱਖ ਮੰਤਰੀ ਸਰਦਾਰ ਪ੍ਰੋਗ ਮਾਨ ਜੀ ਨੇ ਨੰਬਰ इशੂ ਕੀਤਾ ਹਾਇਆ ਸੁਪ੍ਰਿਸ਼ਟਾ ਚਾਰ ਦੇ ਖਿਲਾਫ ਨੰਬਰ ਜਿਹੜਾ ਜਾਰੀ ਕੀਤਾ ਹੋਇਆ ਹੈ ਸੋ ਕਿਸੇ ਵੀ ਨੰਬਰ ਉਤੇ ਜੇਲੀ ਵੀ ਕੋਈ ਦੰਤਰ ਨੂੰ ਬੇਨਤੀ ਹੈ ਕਿ ਜਿਹੜਾ ਤੁਸੀਂ ਮੈਸੇਜ ਭੌਂਦੇ ਹੋ ਉਸ ਮੈਸੇਜ ਦੇ ਉੱਤੇ ਕਾਰਵਾਈ ਹੁੰਦੀ ਹੈ ਉਹਨੂੰ ਪੜ੍ਹਿਆ ਜਾਂਦਾ ਉੱਤੇ ਉੱਤੇ ਧਿਆਨ ਦਿੱਤਾ ਜਾਂਦਾ ਸੋ ਤੁਹਾਨੂੰ ਬੇਨਤੀ ਹੈ ਕਿ ਤੁਹਾਨੂੰ ਇਮਾਨਦਾਰ ਸਰਕਾਰ ਇਮਾਨਦਾਰ ਪਾਰਦਰਸ਼ੀ ਤਰੀਕੇ ਨਾਲ ਜਿਹੜੇ ਤੁਹਾਡੇ ਕੰਮ ਹੋਣਗੇ ਸੋ ਇਸੇ ਤਰ੍ਹਾਂ ਜਿਹੜੇ ਕੰਮ ਤਹਿਸੀਲਦਾਰ ਸਾਹਿਬਾਨ ਲੈਵਲ ਤੋਂ ਸ਼ੁਰੂ ਕਰ ਰਹੀ ਹੈ ਇਹ ਆਪਣੀ ਡਿਊਟੀ ਅੱਜ ਤੋਂ ਸ਼ੁਰੂਆਤ ਕਰਦੀ ਹੈ ਜਦੋਂ ਵੀ ਕੋਈ ਪ੍ਰੋਬਲਮ ਆਵੇ ਤੁਸੀਂ ਸਾਡੇ ਧਿਆਨ ਚ ਲਗਾ ਸਕਦੇ ਹੋ ਅਜਿਹਾ ਨਹੀਂ ਹੈ ਕਿ ਤੁਹਾਡੀ ਕੋਈ ਵੀ ਤੁਸੀਂ ਸਾਨੂੰ ਸਲਾਹ ਦਿਓਗੇ ਤੇ ਸਲਾਹ ਨੂੰ ਮੰਨਾਂਗੇ ਤੁਹਾਡੀ ਪੰਜਾਬ ਦੇ ਲੋਕਾਂ ਦੀ ਹਰ ਸਲਾਹ ਲਈ ਸਾਡੇ ਸਰਵਸਥਿਆ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ ਤੇ ਕਰਦੇ ਰਹਿਣਾ ਧੰਨਵਾਦ